ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਠੰਡ ਦਾ ਫਰਕ ਆ, ਅੱਜ ਆਪਾਂ ਪੱਠੇ ਵੱਢ ਕੇ ਲੱਦੇ, ਉਹਨਾਂ ਮੁੜਕਾ ਨਹੀਂ ਆਇਆ। ਗਰਮੀ ਦਾ ਫਰਕ ਆ, ਅੱਜ ਥੋੜ੍ਹੀ ਠੰਡ ਹੈ, ਹਵਾ ਵਗਦੀ ਆ, ਉਹ ਦੇਖੋ ਚਰੀਆਂ ਹਿਲਦੀਆਂ। ਤੇ ਅੱਜ ਆਪਣੇ ਕੰਮ ਹੈਗੇ ਆ, ਆਪਾਂ ਕੱਢਣਾ ਅੱਜ ਘਾਹ। ਆਹ ਝੋਨੇ 'ਚ ਬਾਈ ਕੱਢੀ ਜਾਂਦਾ, ਉਹ ਵੇਖੋ ਬੀਜਿਆ ਹੋਇਆ ਝੋਨਾ ਇਹ, ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੇਖ ਕੇ ਨਾ ਛੱਡ ਜਾ ਕਰੋ, ਸਬਸਕ੍ਰਾਈਬ ਕਰ ਲਿਆ ਕਰੋ, ਹੌਸਲੇ ਬੁਲੰਦ ਕਰਿਆ ਕਰੋ। ਚਲੋ ਆਪਾਂ ਮੈਂ ਤੁਹਾਨੂੰ ਵਿਖਾਉਣਾ ਆਪਣਾ ਝੋਨਾ ਜਿਹੜਾ ਬੀਜਿਆ ਵਾ, ਨਾਲੇ ਆਪਾਂ ਕੱਢਾਂਗੇ ਇਹਦੇ ਚੋਂ ਘਾਹ। ਆਹ ਬੀਜਿਆ ਵਾ ਝੋਨਾ ਆਪਣਾ, ਆਪ ਚੱਕ ਲਈ ਦਾਤੀ। ਆਹ ਦੇਖੋ ਘਾਹ ਇਹਦੇ 'ਚ, ਝੋਨੇ ਦਾ ਬੂਝਾ ਵੇਖੋ ਪਹਿਲਾਂ ਤੁਸੀਂ। ਆਹ ਦੇਖੋ ਇੱਕ ਇੱਕ ਬੂਝਾ ਵੀ ਵਧੀਆ ਬੂਝਾ ਬਣਾਈ ਤੁਰਿਆ ਆਉਂਦਾ। ਤੇ ਆਪਾਂ ਇਹਦੇ 'ਚ ਕੱਢਦੇ ਹਾਂ ਘਾਹ। ਇਹਦੇ 'ਚ ਨੌ ਕੁ ਕਿੱਲੋ ਬੀ ਪਾ ਕੇ ਬੀਜਿਆ ਸੀ ਇਹ। ਮੱਥਿਆਂ ਤੇ ਆ ਜ਼ਰੂਰ ਡੱਕੇ ਡੁੱਕੇ ਲੱਗਣ ਕਿਤੇ ਵਿਰਲਾ ਥਾਂ ਜਿੱਥੇ ਜਿਵੇਂ ਇੱਧਰ ਹੈ, ਆਹ ਥੋੜ੍ਹਾ ਜ਼ਿਆਦਾ ਹੈ ਮੱਥਾਂ ਤੇ ਵਿਰਲਾ, ਤੇ ਇਹਦਾ ਨਹੀਂ ਐਡਾ ਖਾਸ, ਇਹ ਤਾਂ ਰਲੀ ਜਾਂਦਾ ਝੋਨਾ। ਬਾਕੀ ਨਾ ਆਪਾਂ ਹਜੇ ਇਹਦੇ 'ਚ ਪਾਣੀ ਠੱਲਿਆ। ਆਹ ਡੀਲਾ, ਆਹ ਢੇਰੀਆਂ ਪਈਆਂ ਕੱਲ੍ਹ ਵਾਲੀਆਂ, ਇਹ ਜੋ ਕੱਲ੍ਹ ਕੱਢਤਾ ਸੀ। ਤੇ ਆਹ ਕਿਆਰਾ ਰਹਿੰਦਾ। ਹਾਂ, ਟੇਢਾ ਆਪਾਂ ਤੋਂ ਪਾਂਤ ਨਾ ਹੋ ਜਾ ਕਰੂਗੀ। ਨਹੀਂ ਹੈ ਇੱਥੇ ਹੋਊਗਾ ਜੇ ਹੋਇਆ ਤਾਂ ਬਾਈ, ਵਿੱਚ ਨਹੀਂ ਹੋਣਾ, ਵਿੱਚ ਤਾਂ ਕੋਈ ਟਾਮ ਹੀ ਹੋਊਗਾ। ਨਹੀਂ ਆਇਆ ਨਾ ਜਿਹੜਾ ਉਰਿਆਂ ਲੋਟ ਆ ਨਾ ਬਾਈ, ਐਂ ਆਪਾਂ ਨੂੰ ਸੌਖਾ ਹੈ, ਆਪਾਂ ਉੱਡੀ ਪਾਂਤ ਲੈ ਕੇ ਜਾਵਾਂਗੇ, ਆਪਾਂ ਵਾਹਲਾ ਨਹੀਂ ਵੱਧਦੇ। ਹੂੰ ਚੱਲ ਇੱਕ ਤਾਂ ਬਾਈ ਲਾਈਟ ਨੇ ਮਾਰਤੇ। ਆਹ ਵੇਖੋ ਤੁਸੀਂ, ਇਹ ਵੀ ਇਹਨੂੰ ਪਾਣੀ ਲਾ ਦਿੰਦੇ ਆ ਤੇ ਪਰ ਉਹ ਗੱਲ ਨਹੀਂ ਗੀ ਜਿੰਨਾ ਚਿਰ ਪਾਣੀ ਇਹਦੇ 'ਚ ਖੜਦਾ ਨਹੀਂ ਨਾ। ਹੁਣ ਹੁਣ ਇਹਦਾ ਟਾਈਮ ਆ ਗਿਆ ਪਾਣੀ ਠੱਲਣ ਦਾ। ਆਹ ਵੀ ਫੜਾ ਥੱਲੇ ਦਾ। ਇਹ ਤਾਂ ਆਪਣਾ ਉਹ ਕੱਦੂ ਕਰਨ ਵਾਲਾ ਹੀ ਪਿਆ, ਐਤਕੀ ਵਾਰੀ ਤੇ ਕਰਾਂਗੇ। ਹੈਂ ਬਈ ਦੇਵ, ਇਹ ਆਂਦੇ ਨੇ ਜਿਹੜਾ ਗਿੱਦੜਵੇ ਏਰੀਏ 'ਚ ਹੈ, ਉਹਦੇ ਚਾਹੁੰਦੇ ਨਾ ਪਾਵਰ ਕੱਟ ਨਹੀਂ ਲੱਗ ਸਕਦਾ। ਵੀ ਵਾਕਿਆ ਹੀ ਇਹ ਗੱਲ ਸੱਚੀ ਆ ਇਹ।
ਪਤਾ ਨਹੀਂ ਕਿਉਂ।
ਇਹ ਆਂਦੇ ਨੇ ਜਿਹੜਾ ਗਿੱਦੜਬਾਹਾ ਏਰੀਆ ਇੱਧਰ ਇੱਕ ਨਹਿਰੀ ਪਾਣੀ ਨਾ ਜਿਹੜਾ ਘੱਟ ਆ, ਤੇ ਵੀ ਜਿਹੜੀ ਲਾਈਟ ਆ ਨਾ ਉਹ ਉਹਦੇ 'ਚ ਪਾਵਰ ਘੱਟ ਨਹੀਂ ਲੱਗ ਸਕਦਾ। ਹੂੰ
ਤੈਨੂੰ ਕਿਹਨੇ?
ਕੱਲ੍ਹ ਨਾ ਮੈਂ ਆਪਣੇ ਜਿਹੜਾ ਗਰੁੱਪ ਬਣਿਆ ਹੋਇਆ ਇਹਨਾਂ ਦਾ ਬਣਾਇਆ ਹੋਇਆ ਬਿਜਲੀ ਵਾਲਿਆਂ ਦਾ, ਗ੍ਰਿਡ ਵਾਲਿਆਂ ਦਾ, ਉਹ 'ਚ ਵੀ ਮੈਸੇਜ ਪਾਇਆ ਸੀ ਯਾਰ, ਉਹਨਾਂ ਨੇ ਪਾਇਆ, ਉਹ ਤਾਂ ਉਹਦੇ 'ਚ ਹੋਰ ਤਾਂ ਕੋਈ ਪਾ ਹੀ ਨਹੀਂ ਸਕਦਾ। ਹੂੰ ਮਹਿਕਮੇ ਵਾਲੇ ਪਾ ਸਕਦੇ, ਹੋਰ ਤਾਂ ਕੋਈ ਉਹਦੇ 'ਚ
ਆਮ ਲੋਕ ਵੀ ਪਾਈ ਜਾਂਦੇ ਆ।
ਨਹੀਂ, ਉਹਦੇ 'ਚ ਮੈਸੇਜ ਨਹੀਂ ਪੈਂਦਾ। ਹੂੰ ਉਹਦੇ 'ਚ ਤਾਂ ਇਕੱਲਾ ਨਾ ਜਿਹੜਾ ਗਰੁੱਪ ਐਡਮਿਨ ਆ ਉਹੀ ਪਾ ਸਕਦਾ।
ਨਹੀਂ, ਇਹ ਜਿਹੜਾ ਉਹ ਪਾਇਆ ਪਿਆ ਉਸੇ ਗਰੁੱਪ 'ਚ ਹੀ ਪਾਇਆ ਪਿਆ ਸੀ ਉਹ ਜਿਹੜਾ ਉਹਦੇ ਵਾਲਾ
ਹੂੰ ਆ ਥੱਲੇ ਬਈ, ਆ ਤੇਰੇ ਪੈਰ ਕੋਲੇ ਗਾਂਹ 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 ਕਿਹੜਾ ਪਾਇਆ ਪਿਆ ਸੀ?
ਉਹ ਬੱਚਿਆਂ ਵਾਲਾ,
ਉਹਦੇ 'ਚ ਥੋੜ੍ਹਾ ਸੀ ਉਹ,
ਉਹਦੇ 'ਚ ਹੀ ਸੀ।
ਉਹ ਬਾਈ ਦੂਜੇ ਸੀਗਾ ਉਹ ਆਪਣਾ ਵਾਟਰ ਬਾਕਸ ਵਾਲੇ 'ਚ।
ਮੈਨੂੰ ਤਾਂ ਉਧਰ
ਨਹੀਂ ਨਹੀਂ ਉਹ ਵਾਟਰ ਬਾਕਸ ਵਾਲੇ 'ਚ ਸੀਗਾ।
ਮੈਂ ਤੈਨੂੰ ਦੱਸਾਂ ਗੱਲ ਤੈਨੂੰ ਸਮੁੰਦਰ ਬਾਹਲੇ ਬਰੀਕ 'ਚ ਨਾ ਜਾ ਗਿਆ ਪਿਆ।
ਹੂੰ ਹੂੰ ਨਹੀਂ ਨਹੀਂ ਬਰੀਕ ਨਹੀਂ ਗਾ, ਮੋਟਾ ਹੀ। ਤੇ ਆਪਾਂ ਇਹਦੇ 'ਚੋਂ ਕੱਢਤਾ ਘਾਹ, ਤੇ ਸਾਨੂੰ ਨਾ ਵੀ ਅੱਧਾ ਘੰਟਾ ਵੀ ਨਹੀਂ ਲੱਗਿਆ ਚਾਰ ਕਨਾਲਾਂ ਤੇ, ਅੱਧੇ ਘੰਟੇ 'ਚ। ਤੇ ਬਾਕੀ ਆਹ ਵੇਖੋ ਤੁਸੀਂ, ਆਈ ਕੋਈ ਪੈਰਾਂ 'ਚ ਚੱਪਲਾਂ ਨਹੀਂ ਲਾਇਆ, ਕੋਈ ਪਜਾਮਾ ਨਹੀਂ ਲਾਈਆਂ, ਕੋਈ ਕੁਛ ਨਹੀਂ, ਉਵੇਂ ਹੀ ਵਧੀਆ ਨਜ਼ਾਰਾ ਬਹੁਤ ਹੈ ਇਹਦਾ। ਪਰ ਐਂ ਹੈ ਵੀ ਰਾਸ ਆਏ ਦੀ ਗੱਲ ਹੈ। ਝੋਨਾ ਬਹੁਤ ਵਧੀਆ, ਮਾੜਾ ਮੋਟਾ ਮੱਥਿਆਂ ਮੁੱਥਿਆਂ 'ਤੇ ਹੀ ਹੈ। ਬਾਕੀ ਤੁਹਾਨੂੰ ਵੀਡੀਓ 'ਚ ਲੱਗਦਾ ਥੋੜ੍ਹਾ ਜਿਹਾ ਵੀ ਇਹ ਵਿਰਲਾ ਜਿਹਾ ਲੱਗਦਾ ਆ, ਜਿਹੜੇ ਮਾ ਕਈ ਬੂਝੇ ਨਾ ਘੱਟ ਦਿੰਦੇ ਆ, ਜਿਵੇਂ ਉਹ ਵੇਖੋ ਤੁਸੀਂ ਐਂ। ਬਾਕੀ ਝੋਨਾ ਬਹੁਤ ਵਧੀਆ ਹੈ। ਪਾਣੀ ਲੈ ਆ, ਝੋਲਾ ਲਾ ਲਈ। ਹਾਂ ਦੋਨੇ ਲਾ ਲਿਆ, ਸਬਜ਼ੀ ਤੋੜਾਂਗੇ। ਆਹ ਦੇਖੋ, ਇਹਦੇ ਨਾਲ ਆਪਾਂ ਇੱਕ ਦਿਨ ਵੀਡੀਓ ਬਣਾ ਕੇ ਪਾਵਾਂਗੇ ਵੀ ਇਹਦੇ 'ਚ ਕੀ ਕੁਛ ਪਾਇਆ ਤੇ ਕਿੰਨਾ ਬੀਜ ਪਾਇਆ ਸੀ। ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ। ਹੁਣ ਇਹਦਾ ਇਹਦੀ ਫੋਟੋ ਵੀ ਹੋ ਗਈ ਜਿਹੜਾ ਪੰਦਰਾਂ ਸੌ ਗੌਰਮੈਂਟ ਤੋਂ ਮਿਲਣਾ, ਤੇ ਖਰਚਾ ਵੀ ਇਹ 'ਤੇ ਕੋਈ ਨਹੀਂ ਸੀ। ਆਪਣੇ ਕੋਲ ਆਪਦੀ ਮਸ਼ੀਨ ਸੀਗੀ ਝੋਨਾ ਬੀਜਣ ਵਾਲੀ, ਤੇ ਉਸੇ ਨਾਲ ਹੀ ਆਪਾਂ ਕਣਕ ਬੀਜ ਦਿੰਦੇ ਹੁੰਦੇ ਹਾਂ। ਅੱਗੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਉਹਦੇ ਨਾਲ ਜਿੱਥੇ ਡਾਈ ਪੈਂਦੀ ਹੈ ਜਿਹੜੀ ਖੁਰਲੀ 'ਚ, ਉਹਦੇ 'ਚ ਆਪਾਂ ਕਣਕ ਤੇ ਡਾਈ ਰਲਾ ਕੇ ਪਾ ਲੈਂਦੇ ਹਾਂ। ਜਿਵੇਂ ਪਹਿਲਾਂ ਇੱਕ ਖੁਰਲੀ ਵਾਲੀਆਂ ਮਸ਼ੀਨਾਂ ਬੀਜ ਦਿੰਦੀਆਂ ਸੀ ਤੇ ਉਵੇਂ ਆਪਾਂ ਬੀਜ ਲੈਣੇ, ਜ਼ੀਰੋ ਡਰਿਲ ਵਾਲੀਆਂ ਬਿੱਟਾਂ ਲੱਗੀਆਂ ਉਹਦੇ। ਤੇ ਆਹ ਝੋਨੇ ਵਾਸਤੇ ਲਹਿਦਾ ਖੁਰਲੀ ਲੱਗੀ ਹੈ ਤੇ ਫਿਰ ਆਪਾਂ ਉਹਦੇ ਨਾਲ ਝੋਨਾ ਬੀਜਿਆ। ਆਪਾਂ ਤਾਂ ਕਿੱਲਾ ਕੀ ਬੀਜਿਆ, ਗਾਂਹ ਨੂੰ ਕਰਾਂਗੇ ਤਜਰਬਾ। ਆਪਾਂ ਬਾਸਮਤੀ ਲਾਇਆ, ਬਾਸਮਤੀ ਦਾ ਬੀਜ ਘੱਟ ਸੀ ਤਾਂ ਕਰਕੇ ਆਪਾਂ ਨੂੰ। ਕਿਹੜਾ ਬਾਈ ਵੇਚਲਾ? ਹਾਂ, ਚੱਕ ਦਿਆਂਗੇ
ਉਹ ਤਸਵੀਰ ਚੱਕਣ ਵਾਲੀ ਰਹਿ ਗਈ ਆ।
ਇਹਦੇ ਵਿੱਚ, ਚੱਕ ਦਿਆਂਗੇ ਉਹ ਵੀ। ਸਬਜ਼ੀ ਤੋੜੀਏ ਨਾ, ਅੱਜ ਤਾਂ ਜ਼ਿਆਦਾ ਵੱਡੀਆਂ ਹੋ ਗਈਆਂ ਲੱਗਦੀਆਂ ਬਾਈ ਆਪਾਂ ਨੂੰ। ਕੱਲ੍ਹ ਤੋੜਨੀਆਂ ਸੀ,
ਤੈਨੂੰ ਆਖਿਆ ਸੀ, ਤੈਨੂੰ ਉਹਨਾਂ ਨੇ ਨਹੀਂ।
ਨਹੀਂ ਲਵੀਆਂ ਹੀ ਆ ਜੀ। ਆਹ ਦੇਖੋ ਬਈ ਸਬਜ਼ੀ, ਇਹਨਾਂ ਵੱਲਾਂ ਨੇ ਬਈ ਇੰਨਾ ਨਜ਼ਾਰਾ ਦਿੱਤਾ ਨਾ। ਆਹ ਦੇਖ। ਨਾਲੇ ਇਹ ਕੋਈ ਆਪਾਂ ਲਾਈਆਂ ਨਹੀਂ ਤੋਰੀਆਂ ਦੀਆਂ ਵੱਲਾਂ, ਇਹ ਪਿਛਲੇ ਸਾਲ ਵਾਲੀਆਂ ਖੜੀਆਂ। ਪਿਛਲੇ ਸਾਲ ਵਾਲੀਆਂ ਖੜੀਆਂ ਨਹੀਂ, ਪਿਛਲੇ ਸਾਲ ਵਾਲੀਆਂ ਜਿਹੜੀਆਂ ਤੋਰੀਆਂ ਪੱਕ ਗਈਆਂ ਸੀ ਨਾ, ਤੇ ਉਹ ਵੀ ਉੱਗਰੇ ਇਹ। ਤੇ ਵੇਖ ਲਓ ਤੁਸੀਂ, ਜਿਹੜੀ ਪਤਲੀ ਹੋਈ ਨਾ ਦੇ ਬਾਹਲੀ, ਉਹ ਨਾ ਤੋੜੀ ਚੰਗਾ,
ਅੱਜ ਮੈਂ ਗਲ ਜਿਹਾ ਟੁੱਟੀ ਜਾਂਦੀ ਹੈ, ਇਹਨੂੰ ਤੋੜ ਦਈਏ।
ਤੋੜ ਲਾ।
ਲੱਗ ਜਾ ਲੱਗ ਜਾ।
ਹੂੰ ਤੋੜ ਲਾ।
ਤੇ ਆਹ
ਇਹ ਰਹਿਣ ਦੇ, ਇਹ ਸਵੇਰ ਪਰਸੋਂ ਨੂੰ ਬਣ ਜੂਗੀ। ਨਾਲੇ ਅੱਜ ਤਾਂ ਫਿਰ ਬਾਹਲੀ ਲਿਜਾ ਕੇ ਬਈ ਬੇਹੀ ਹੋਊਗੀ ਕਰੇ, ਫਿਰ ਆਪਦੀ ਸਬਜ਼ੀ ਦਾ ਫਾਇਦਾ ਕੀ ਜੇ ਬੇਹੀ ਖਾਣੀ ਹੈ। ਇੱਕ ਗਰਮੀ ਹੈ, ਗਰਮੀ ਤਾਂ ਊਂ ਹੀ ਸਾਹ ਸੱਤ ਕੱਢ ਦਿੰਦੀ ਹੈ ਸਾਰੇ ਕੁਛ ਦੇ।
ਕਿੱਥੇ ਰੱਖ
ਆਹ ਪਈਆਂ ਉਹਦਾ ਇੱਕ ਆਹ ਤੇਰੇ ਨਾਲ ਵਿੰਗੀ ਜਿਹੀ ਹੋਈ ਜਾਂਦੀ,
ਇਧਰੋਂ ਵੇਖ ਲਿਆ।
ਇੱਕ ਇੱਥੇ ਵਿੰਗੀ ਜਿਹੀ ਹੁੰਦੀ ਸੀ। ਆਹ ਫੜੀ, ਹੋਰ ਆਪਾਂ ਇੱਥੇ ਵੀ ਨੇ। ਆਹ ਛੋਟੀ ਹੈ ਜਿਵੇਂ, ਆਹ ਵੇਖੀ ਨਿਗਾਹ ਰੱਖੀ ਚੰਗਾ ਆਪਾਂ ਸਵੇਰੇ ਇੱਥੇ।
ਕਿੱਥੇ?
ਅੱਜ ਲਾਉਂਦਾ ਨੀ ਅੱਕੇ ਇਹ ਇੱਕ ਹੁਸਵਾਰ ਦੇ ਨੀ ਰੋਟੀ ਖਾਈ ਜਾਂਦਾ।
ਹੂੰ ਕੀ?
ਗੁਰਪੀਤਾ।
ਕੀ ਨਹੀਂ ਸਵਾਰਦਾ?
ਉਹ ਕੱਢਦਾ ਨਹੀਂ ਅੱਜ ਜਾਂਦੀ ਆ।
ਅੱਜ ਤਾਂ ਉਹਨੂੰ ਕਰੂ ਸੈੱਟ ਵੈਟ ਜਿਹੜਾ ਝੋਨਾ ਕੱਦੂ ਕੀਤਾ ਆ। ਬਾਈ ਤੋਰੀਆਂ ਵੇਖੋ ਲੱਥੀਆਂ, ਆਪਾਂ ਕੱਲ੍ਹ ਹੀ ਨਹੀਂ ਤੋੜੀਆਂ।
ਤੀਜੇ ਦਿਨ।
ਤੀਜੇ ਦਿਨ ਹਜੇ ਹੋਰ ਹੋਣੀ। ਉਹ ਉਹਦੇ ਮੁੱਢ 'ਚ ਹੀ ਇੱਕ ਹੋਰ ਤੁਰਲ ਮੁਰਲ ਜਿਹੀ ਬਣ ਗਈ।
ਕਿਹੜੇ?
ਉਹ ਅਮਰੂਦ ਦਾ ਮੁੱਢ 'ਚ।
ਹੂੰ।
ਉਹ ਉੱਥੇ। ਚਲ ਉਧਰ ਲੈਣਾ ਵੇਖ ਕੇ ਉਸ ਵੱਲ ਤੋਂ, ਚੰਗਾ, ਪਾਣੀ ਪੀ ਕੇ।